ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਘਨੱਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਘਨੱਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਘਨੱਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਘਨੱਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਘਨੱਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਤੇ ਆਇਆ ਜਾਂਦਾ, ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ। ਦੂਜੀ ਗੱਲ, SYL ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ ਸੀਐਮ ਦੀ ਮੀਟ ਸੀਐਮ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ, ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਘਨੱਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਘਨੱਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਘਨੱਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਘਨੱਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਘਨੱਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪਰ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਤੇ ਆਇਆ ਜਾਂਦਾ, ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ, ਪੰਜਾਬ ਨੂੰ ਰਾਹਤ ਮਿਲੇ, ਪੰਜਾਬ ਨੂੰ ਸੌਖਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਘਨੱਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਘਨੱਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਘਨੱਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ। ਤੇ ਭਾਈ ਘਨੱਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਘਨੱਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਕਿਸੇ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਤੇ ਆਇਆ ਜਾਂਦਾ, ਆਉਂਦੇ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ। ਦੂਜੀ ਗੱਲ, SYL ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ ਸੀਐਮ ਦੀ ਮੀਟਿੰਗ ਸੀਐਮ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ, ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਘਨੱਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਘਨੱਈਆ ਜੀ ਨੇ ਵੀ ਪਾਣੀ ਪਿਲਾਇਆ ਸੀ, ਭਾਈ ਘਨੱਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ। ਤੇ ਭਾਈ ਘਨੱਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਘਨੱਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪਰ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ, ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਕਿਸੇ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਤੇ ਆਇਆ ਜਾਂਦਾ, ਆਉਂਦੇ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ, ਪੰਜਾਬ ਨੂੰ ਰਾਹਤ ਮਿਲੇ, ਪੰਜਾਬ ਨੂੰ ਸੌਖਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।